ਮੰਮੀ ਡੈਡੀ ਨਾ ਖੁਸ਼ ਹੋ ਜਾਣਗੇ ਆਪਾਂ ਨੂੰ ਦੇਖ ਕੇ।
ਮੈਂ ਤੈਨੂੰ ਐ ਕਹਿੰਦਾ ਸੀ ਭਗਵਾਨ ਨੇ, ਮੇਰੀ ਨਾ ਜਾੜ 'ਚ ਚੀਸਾਂ ਪਈ ਜਾਂਦਾ, ਅੱਜ ਤੂੰ ਸੇਵੀਆਂ ਬਣਾਈ।
ਸੇਵੀਆਂ ਤਾਂ ਮੈਂ ਬਣਾ ਦੂੰਗੀ, ਪਰ ਮੈਂ ਐ ਕਹਿੰਨੀ ਆ ਕਿਸੇ ਡਾਕਟਰ ਨੂੰ ਚੰਗੇ ਜੇ ਨੂੰ ਦਿਖਾ ਲੈ, ਨਹੀਂ ਇਹਨੂੰ ਕਢਾ ਦੇ ਪਰਾਂ, ਰੰਦ ਕੱਟ ਪਰਾਂ, ਰੋਜ਼ ਹੀ ਦਵਾਈਆਂ ਲੈ ਲੈ ਕੇ ਪਿਆ ਹੋਵੇਂਗਾ ਤੂੰ ਵੀ।
ਓਏ ਉਹ ਤਾਂ ਠੀਕ ਆ, ਹਜੇ ਨਿਕਲਦੀ ਆ। ਦੇਖੀ ਕੌਣ ਆ ਗਿਆ।
ਕੌਣ ਆ ਗਿਆ? ਦੇਖਦੀ ਆ ਮੈਂ, ਕੋਈ ਨੀ, ਤੂੰ ਬੈਠ। ਆ ਗਈ, ਆ ਗਈ ਭਾਈ। ਹਾਂ, ਉਹ ਤਾਂ ਹੈ, ਮਾਰ ਲੈ ਗੇੜਾ ਫਿਰ। ਹੈ, ਹੋਰ ਘਰ ਪਰਿਵਾਰ ਠੀਕ ਸੀ ਸਾਰੇ?
ਹੋਰ ਜੀ। ਹਾਂਜੀ ਹਾਂਜੀ, ਸਾਰੇ
ਹੈ ਪੁੱਤ?
ਹਾਂਜੀ ਹਾਂਜੀ ਮੰਮੀ, ਠੀਕ
ਠੀਕ ਸੀਗੇ।
ਹਾਂ,
ਹੋਰ ਡੈਡੀ ਤੁਸੀਂ ਦੱਸੋ, ਠੀਕ ਹੋ?
ਸੀ, ਵਧੀਆ।
ਹਾਂ ਹਾਂ, ਠੀਕ ਆ ਪੁੱਤ, ਤੁਸੀਂ ਸਾਰੇ ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਡੈ- ਡੈਡੀ ਵਰਗੇ ਸਾਰੇ ਠੀਕ ਨੇ?
ਸਾਰੇ ਵਧੀਆ ਸੀਗੇ।
ਆ ਜਾ
ਸ਼ੁਕਰ ਹੈ।
ਹਾਂ।
ਚੱਲ ਆ ਜਾਓ।
ਪੁੱਤ, ਗਰਮੀ ਵਾਲੀ ਆ, ਦੇਖ ਜਿਵੇਂ ਹੋਈ ਪਈ ਹੈਗੀ, ਉਹ ਇੱਕ ਮਲਾ ਗਈ
ਤੇ ਹੋਰ
ਮਾਰ ਕੇ ਆ ਗਿਆ ਪੁੱਤ ਹੈ।
ਗਰਮੀ ਚ।
ਹੋਰ ਜੀ।
ਤੁਸੀਂ ਠੀਕ ਹੋ ਮੰਮੀ?
ਵਧੀਆ, ਠੀਕ ਆ ਪੁੱਤ, ਤੈਨੂੰ ਦੇਖ ਕੇ ਤਾਂ ਉਦੋਂ ਵੀ ਜ਼ਿਆਦਾ ਠੀਕ ਹੋ ਗਈ ਹੁਣ। ਤੂੰ ਬੈਠ।
ਚੱਲ ਐ ਕਰ ਭਗਵਾਨ ਨੇ, ਪ੍ਰਾਹੁਣੇ ਨੂੰ ਕੁਰਸੀ ਲਿਆ ਕੇ ਦੇ।
ਆ ਕੁਰਸੀ ਵੀ ਦਿੰਦੀ ਸੀ ਮੈਂ।
ਆਹ ਕੁਛ ਨਹੀਂ ਹੁੰਦਾ ਜੀ, ਬਸ ਮੰਜੇ ਤੇ ਠੀਕ ਹੈ।
ਲੈ ਪੁੱਤ, ਐ ਤੇ ਬਹਿ ਜਾ।
ਲੈ, ਇਸ ਘਰ ਦੇ ਪ੍ਰਾਹੁਣੇ ਹੋ ਤੁਸੀਂ, ਕੁਰਸੀ ਤੇ ਬੈਠੋ। ਆ ਜਾ ਮੰਮੀ, ਤੁਸੀਂ ਮੇਰੇ ਕੋਲ ਬਹਿ ਜਾ ਇੱਥੇ।
ਕੁੜੇ ਕੰਮੋ, ਆ ਬਾਹਰ ਦੇਖ ਕੌਣ ਆਇਆਗਾ, ਤੇਰੀ ਨਣਦ ਆਈ ਆ, ਨਾਲੇ ਪਾਣੀ ਲੈ ਆ।
ਸ਼ੁਕਰ ਹੈ, ਸ਼ੁਕਰ ਹੈ, ਮਾਰ ਹੀ ਲਿਆ ਗੇੜਾ ਪੁੱਤ ਹੈ।
ਤੇ ਹੋਰ ਹੁਣ ਐ ਸੀਗਾ ਵੀ ਛੁੱਟੀਆਂ ਸੀਗੀਆਂ ਤੇ ਮੈਂ ਸੋਚਿਆ ਵੀ ਚੱਲ ਚਾਰ ਪੰਜ ਦਿਨ ਤੁਹਾਡੇ ਕੋਲ ਲਾ ਜਾ।
ਚੱਲ ਚੰਗਾ। ਹਾਂ,
ਮੰਮੀ ਨੂੰ ਪੁੱਛਿਆ, ਮੰਮੀ ਕਹਿੰਦੀ ਹਾਂ ਭਾਈ ਕੋਈ ਗੱਲ ਨਹੀਂ, ਜਾਇਆ ਸੀ, ਕਿਹੜਾ ਰੋਕਦੇ ਆ।
ਫੇਰ ਤਾਂ ਵਧੀਆ ਪੁੱਤ, ਜੇ ਚਾਰ ਪੰਜ ਦਿਨ ਰਹੇਂਗੀ ਹੈ।
ਚੰਗੀ ਗੱਲ ਹੈ। ਤੂੰ ਪ੍ਰਾਹੁਣਾ ਤਾਂ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ
ਨਾਲ ਹੀ ਪ੍ਰਾਹੁਣਾ
ਲੈ
ਸ੍ਰੀ ਅਕਾਲ।
ਰਹਿ ਪਊ ਹੁਣ ਚਾਰ ਦਿਨ।
ਮੇਰੀ ਨਣਦ ਆ ਗਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਠੀਕ ਆ, ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ। ਲੈ ਫੋਨ ਨਾ ਖਾਨ ਬਾਈ ਜੀ ਹੈ।
ਬਸ ਇਹ ਕਹਿੰਦੀ ਜਾਣਾਗਾ ਜਾਣਾਗਾ, ਲੱਗੀ ਪਈ ਸੀ ਤਿੰਨ ਚਾਰ ਦਿਨਾਂ ਦੀ। ਮੈਂ ਕਿਹਾ ਚੱਲ ਚੱਲ ਵੜਦੇ ਆ ਫਿਰ, ਅੱਜ ਵਿਹਲੇ ਸੀਗੇ।
ਮੰਮੀ ਕਿੰਨੀ ਸੋਹਣੀ ਲੱਗਦੀ ਆ।
ਵਧੀਆ ਕੀਤਾ, ਵਧੀਆ ਕੀਤਾ ਪ੍ਰਾਹੁਣਿਆ। ਹੁਣ ਤੂੰ ਚਾਰ ਦਿਨ ਰਹੀਂ, ਤੂੰ ਤਾਂ ਆਉਂਦਾ ਮਗਰੋਂ, ਪਹਿਲਾਂ ਭੱਜਣ ਦੀ ਕਰਦਾ।
ਡੈਡੀ, ਮੈਂ ਚਾਰ ਦਿਨ ਕਹਿ ਕੇ ਨਾਲ ਲੈ ਕੇ ਆਈ ਆ, ਰਹਿਣਗੇ ਹੁਣ ਮੇਰੇ ਨਾਲ, ਕਿਤੇ ਨਹੀਂ
ਹੋਰ ਤੂੰ ਵੀ ਰਹੀ ਪੁੱਤ ਹੁਣ ਤਾਂ।
ਸ਼ੁਕਰ।
ਜਾਂਦੇ।
ਮਨਿੰਦਰ, ਚਾਰ ਦਿਨ ਤੱਕ ਕਿੱਥੇ ਲੱਗਣਗੇ, ਇੱਕ ਅੱਧਾ ਦਿਨ ਲਾ ਲਾਂਗੇ।
ਫੇਰ ਤਾਂ ਵਧੀਆ।
ਨਹੀਂ।
ਨਹੀਂ ਨਹੀਂ, ਹੁਣ ਨਹੀਂ ਅਸੀਂ ਚਾਰ ਪੰਜ ਦਿਨ ਜਾਣ ਦਿੰਦੇ ਪੁੱਤ।
ਨਾ ਨਾ ਬਾਈ ਜੀ, ਜਿੰਨੇ ਦਿਨ ਮਨਿੰਦਰ ਕਹੂਗੀ ਉਹਨੇ ਦਿਨ ਰਹਿਣਾ ਪਊ।
ਆਹੋ।
ਕਹਿੰਦਾ ਕਿੰਨੀ ਸੋਹਣੀ ਹੋਈ ਪਈ ਹੈਗੀ, ਦੇਖੀ।
ਮੈਂ ਕਿਹਾ
ਹੋਰ ਬਾਪੂ ਜੀ, ਲਾਤਾ ਝੋਨਾ ਫਿਰ?
ਹਾਂ, ਲਾਈ ਜਾਂਦੇ ਆ, ਹੁਣ ਥੋੜਾ ਜਿਹਾ ਰਹਿ ਗਿਆ ਬਸ, ਉਹ ਨਿਬੜ ਜੂਗਾ ਹੁਣ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਹਾਂ ਹਾਂ, ਸਿਹਤ ਠੀਕ ਹੈ ਪੁੱਤ, ਬਹੁਤ ਵਧੀਆ।
ਸਿਹਤ ਠੀਕ ਰਹਿੰਦੀ ਹੈ? ਅੱਛਾ, ਮੰਮੀ ਤੁਸੀਂ ਦੱਸੋ?
ਹੈ ਮੰਮੀ, ਦੇਖੀ ਮਨਿੰਦਰ ਮੋਟੀ ਹੋਈ ਪਈ ਹੈ ਨਾ ਥੋੜੀ ਜਿਹੀ ਅੱਗੇ ਨਾਲੋਂ, ਹਨਾ?
ਵਧੀਆ ਪੁੱਤ, ਵਧੀਆ। ਹਾਂ ਹਾਂ,
ਉਹ ਚੱਲ ਪੁੱਤ, ਹੁਣ ਗੱਲਾਂ ਹੀ ਮਾਰੀ ਜਾਓਗੇ, ਚਾਹ ਪਾਣੀ ਵੀ ਪਿਆਓ।
ਮੈਂ ਚਾਹ ਬਣਾਉਣੀ ਹੈਗੀ। ਮੈਨੂੰ ਇਹ ਦੱਸ, ਚਾਹ ਪੀਣੀ ਹੈ ਜਾਂ ਠੰਡਾ?
ਚਾਹ ਧਰ ਲੈ।
ਚਾਹ ਲਿਆ ਭਾਬੀ।
ਚਾਹ ਲਿਆਇਓ।
ਤੇ ਫਿਰ ਖਾਓਗੇ ਕੀ ਨਾਲ?
ਕੁਛ ਵੀ ਜਿਹੜਾ ਕੋਈ ਤੁਸੀਂ ਲਿਆ ਕੇ ਧਰ ਦੋਗੇ ਮੂਹਰੇ, ਉਹੀ ਖਾ ਲਾਂਗੇ ਇਸ ਤਾਂ।
ਨਾ ਨਾ, ਅੱਜ ਤਾਂ ਤੇਰੀ ਡਿਮਾਂਡ ਚੱਲੂਗੀ, ਜੋ ਤੂੰ ਕਹੇਂਗੀ ਉਹੀ ਬਣਾ ਕੇ ਦਊਂਗੀ ਮੈਂ।
ਹਾਂ,
ਨਾ ਨਾ ਭਾਬੀ, ਤੂੰ ਤੇਰਾ ਚਾਹ ਹੀ ਬਣਾ ਲੈ ਇੱਕ ਵਾਰੀ।
ਲੈ ਚੱਲ ਫਿਰ ਮੈਂ ਲੈ ਕੇ ਆਉਂਦੀ ਹਾਂ।
ਚਾਹ ਬਣਾ ਲਾ, ਨਾਲੇ ਉਹ ਸਮਾਨ ਮੰਗਾ ਲਾਂਗੇ ਕੋਈ ਨਾ ਦੁਕਾਨ। ਹੋਰ ਬਣਾ ਲਾ ਇਹਦੇ ਨੇ। ਹੋਰ
ਮੰਗਾ ਕੇ ਤਾਂ ਰੱਖਣਾ ਸੀਗਾ, ਮੈਂ ਵੀਰੇ ਨੂੰ ਫੋਨ ਕੀਤਾ ਸੀਗਾ ਵੀ ਅਸੀਂ ਆਵਾਂਗੇ, ਦੱਸਿਆ ਨਹੀਂ ਉਹਨਾਂ ਨੇ ਤੁਹਾਨੂੰ?
ਲੈ ਫਿਰ ਮੈਨੂੰ ਦੱਸਿਆ ਹੀ ਨਹੀਂ ਹੈਗਾ ਹੁਣ ਨੂੰ ਤਾਂ ਫਿਰ ਤੈਨੂੰ ਪਤਾ ਮੇਰੇ ਤਾਂ ਧਰਤੀ ਪੈਰ ਹੀ ਨਹੀਂ ਸੀ ਲੱਗਣਾ ਹੈਗਾ ਮੇਰੀ
ਕਿੱਧਰ ਗਿਆ ਜਰਨੈਲ?
ਤੇ ਹੋਰ ਜਰਨੈਲ ਨੇ ਗੱਲ ਹੀ ਨਹੀਂ ਕੀਤੀ।
ਧੀ ਆਉਣ ਵਾਲੇ। ਮੈਨੂੰ ਨੀ ਦੱਸਿਆ, ਫਿਰ ਲੁੱਕ ਰੱਖ ਲਈ ਮੈਨੂੰ ਲੱਗਦਾ ਮੈਥੋਂ ਤਾਂ ਉਹਨੇ।
ਤੇ ਜਰਨੈਲ ਘਰੇ ਨਹੀਂ ਹੈਗਾ?
ਉਹ ਇੱਧਰ ਹੀ ਗਿਆ ਹੋਇਆ, ਇੱਥੇ ਪਿੰਡ 'ਚ ਹੀ ਗਿਆ ਹੋਇਆ, ਆਉਣ ਵਾਲਾ ਹੀ ਹੈ।
ਉਹ ਤਾਂ ਬਸ ਊਂ ਤਾਂ ਪਹਿਲਾਂ ਘਰੀ ਦੀ ਪੁੱਤ, ਇੱਧਰ ਕੰਮ ਵਗ ਗਿਆ ਹੋਊ ਕਿਤੇ ਫਿਰ ਹੁਣ।
ਅੱਛਾ ਅੱਛਾ ਅੱਛਾ, ਚੱਲ
ਹਾਂ
ਮੰਮੀ, ਫਿਰ ਤੁਹਾਨੂੰ ਪਤਾ ਜਦੋਂ ਅਸੀਂ ਆਉਣਾ ਸੀ ਤੇ ਵੀਰੇ ਨੇ ਸਾਰਾ ਸਮਾਨ ਲਿਆ ਕੇ ਰੱਖਣਾ ਸੀਗਾ ਘਰੇ।
ਉਹ ਧੀਏ, ਜੇ ਸਾਨੂੰ ਪਤਾ
ਉਹ ਚੱਲ ਕੋਈ ਨਾ।
ਹਾਂ,
ਹੁੰਦਾ ਫਿਰ ਕਦੀਆਂ ਗੱਲਾਂ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਆਈ ਆ ਜਾਓਗੇ।
ਉਹ ਨਹੀਂ, ਉਹ ਬਾਪੂ ਜੇ ਤਾਂ ਐਵੇਂ ਕਰੀ ਜਾਂਦੀ ਐ, ਫਿਰ ਦੱਸ ਕੀ ਹੋ ਗਿਆ?
ਹਾਂ,
ਹੁਣ ਇੱਥੇ ਹੀ ਐ, ਸਮਾਨ ਨੂੰ ਦੱਸ ਕੀ ਸਮਾਨ ਕਿਤੇ ਜਾਂਦਾ?
ਸਮਾਨ ਦੀ ਮੇਰੀ ਗੱਲ ਸੁਣ, ਜਦੋਂ ਤੇਰੇ ਭਾਈ ਨੂੰ ਪਤਾ ਗਾ ਨਾ ਵੀ ਤੂੰ ਆਉਣ ਵਾਲੀਆਂ, ਮੰਨ ਕਰੇ ਲਿਆ ਕੇ ਅੰਦਰ ਰੱਖਤਾ ਹੋਵੇ, ਮੈਨੂੰ ਨੀ ਦੱਸਿਆ ਹੋਣਾ ਪਰ।
ਹੋ ਸਕਦਾ ਹੈ, ਸਾਨੂੰ ਹੀ ਨਹੀਂ ਦੱਸਿਆ, ਉਹ ਲੈਣ ਹੀ ਗਿਆ ਹੋਵੇ, ਇਹ ਵੀ ਪਤਾ ਨਹੀਂ।
ਹਾਂ
ਸਹੀ ਗੱਲ ਆ ਮੰਮੀ, ਇਸ ਤਰ੍ਹਾਂ ਤਾਂ ਗਰਮੀ ਲੱਗੀ ਨਾ, ਤਾਂ ਅੰਦਰ ਬਿਠਾ।
ਹਾਂ ਹਾਂ, ਚਲੋ ਅੰਦਰ ਬੈਠੋ,
ਆ ਜਾ ਅੰਦਰ ਚੱਲ ਪੁੱਤ, ਮੈਂ ਵੀ ਕਮਲੇ ਇੱਥੇ ਹੀ ਲੈ ਕੇ ਬੈਠ ਗਈ ਤੁਹਾਨੂੰ, ਆ ਜਾ
ਹੋਰ
ਬੈਠੋ ਬੈਠੋ ਅੰਦਰ ਬੈਠੋ, ਚਲੋ ਚਲੋ।
ਅੰਦਰ ਚੱਲ। ਹੋਰ ਹੋਰ ਤਾਂ ਗਰਮੀ ਬਹੁਤ ਹੋਈ ਪਈ ਆ,
ਬਹਾ ਭਾਗਵਾਨ ਨੂੰ ਏਸੀ ਵਾਲੇ ਕਮਰੇ 'ਚ ਲੈ ਜਾ ਹੈ, ਉੱਥੇ ਬਹਾ ਇਹਨਾਂ ਨੂੰ।
ਉੱਥੇ ਹੀ ਲੈ ਕੇ ਜਾਨੀ ਆ ਜੀ ਇਹਨਾਂ ਨੂੰ।
ਹਾਂ,
ਹਾਂ,
ਮੈਂ ਆਪਦੇ ਸਹੁਰੇ ਘਰੇ ਜਿੰਨੀ ਮਰਜ਼ੀ ਸੁਖੀ ਆ, ਪਰ ਮੇਰਾ ਥਕੇਵਾਂ ਤਾਂ ਆਪਦੇ ਪੇਕੇ ਘਰੇ ਆ ਕੇ ਲਿਆ। ਅੱਜ ਸਕੂਨ ਮਿਲਿਆ, ਅੱਜ ਲੱਗਦਾ ਵੀ ਹਾਂ ਘਰੇ ਆਈ ਆ ਮੈਂ। ਨਹੀਂ ਉੱਥੇ ਤਾਂ
ਕਿਵੇਂ ਕੱਲੀ ਗੱਲਾਂ ਕਰੀ ਜਾਂਦੀ ਹੈ ਮਨਿੰਦਰ?
ਬਸ ਕੁਛ ਨਹੀਂ ਭਾਬੀ, ਕਮਰਾ ਦੇਖਦੀ ਸੀ ਆਪਦਾ ਵੀ ਕਿੰਨਾ ਕੁਛ ਚੇਂਜ ਹੋ ਗਿਆ ਮੇਰੇ ਕਮਰੇ 'ਚ ਮੇਰੇ ਵਿਆਹ ਤੋਂ ਬਾਅਦ।
ਨਾ ਨਾ, ਚੇਂਜ ਤਾਂ ਕੁਛ ਨਹੀਂ ਹੋਇਆ, ਸੋਹਣਾ ਬਣਾਇਆਗਾ। ਤੇ ਮੇਰੀ ਗੱਲ ਸੁਣ, ਇੱਥੇ ਕਾਹਤੋਂ ਬਹਿ ਗਈ? ਉਧਰ ਸਾਡੇ ਵਾਲੇ ਕਮਰੇ ਚੱਲ ਜਾ, ਇੱਥੇ ਤਾਂ ਨਾ ਕੱਲਾ ਪੱਖਾ ਗਾ, ਉਧਰ ਏਸੀ ਵੀ ਆ। ਨਾਲੇ ਮੇਰੀ ਗੱਲ ਸੁਣ, ਤੇਰੇ ਪ੍ਰਾਹੁਣੇ ਨੂੰ ਆਦਤ ਨਹੀਂ ਹੈਗੀ ਗੀ ਵੀ ਉਹ ਪੱਖੇ ਹੇਠਾਂ ਸੌਵੇਂ।
ਗੱਲ ਤਾਂ ਤੇਰੀ ਸਹੀ ਹੈ, ਸਾਡੇ ਤਾਂ ਭਾਬੀ ਸਾਰੇ ਕਮਰਿਆਂ 'ਚ ਏਸੀ ਲੱਗੇ ਹੋਏ ਆ, ਪੱਖੇ ਦੀ ਆਦਤ ਤਾਂ ਕਿਸੇ ਨੂੰ ਵੀ ਨਹੀਂ ਹੈਗੀ। ਆਹ ਤਾਂ ਤੂੰ ਚੰਗਾ ਸੋਚਿਆ, ਅਸੀਂ ਏਸੀ ਵਾਲੇ ਕਮਰੇ 'ਚ ਹੀ ਪੈ ਜਾਂਗੇ। ਤੁਸੀਂ ਫਿਰ ਕਿੱਧਰ ਪਾਉਂਗੇ?
ਅਸੀਂ ਇੱਥੇ ਪੈ ਜਾਂਗੇ, ਕੋਈ ਗੱਲ ਨਹੀਂ।
ਹਾਂ ਚਲ, ਤੁਹਾਨੂੰ ਤਾਂ ਆਦਤ ਵੀ ਹੈਗੀ ਆ, ਹਾਂ ਤੁਸੀਂ ਪੱਖੇ ਥੱਲੇ ਪੈ ਜੇ।
ਸਾਡਾ ਕੀ, ਅਸੀਂ ਤਾਂ ਛੱਤ ਤੇ ਮੰਜੇ ਡਾਲਾਂਗੇ ਖੁੱਲੀ ਹਵਾ 'ਚ।
ਬਸ ਠੀਕ ਹੈ, ਫਿਰ ਮੈਂ ਉਧਰ ਹੀ ਬੈਗ ਰੱਖ ਲੈਣੀ ਆ ਆਪਦਾ।
ਹਾਂ, ਉਧਰ ਰੱਖ ਲਾ ਤੇ ਪ੍ਰਾਹੁਣੇ ਨੂੰ ਵੀ ਤੇਰੇ ਨੂੰ ਉੱਥੇ ਬਿਠਾ ਲਈ, ਠੀਕ ਹੈ?
ਠੀਕ ਹੈ।
ਕੀ ਗੱਲਾਂ ਚੱਲ ਰਹੀਆਂ ਨਣਦ ਭਰਜਾਈ ਚ?
ਲੈ ਗੱਲਾਂ ਕੀ ਚੱਲਣੀਆਂ ਮੰਮੀ, ਇੱਧਰ ਆ ਕੇ ਬਹਿ ਗਈ ਮਨਿੰਦਰ।
ਹਾਂ
ਮੈਂ ਕਿਹਾ ਵੀ ਉਧਰ ਏਸੀ ਵਾਲੇ ਕਮਰੇ 'ਚ ਪੈ ਜਾਓ ਤੁਸੀਂ।
ਆ ਤਾਂ ਤੂੰ ਬਾਹਲੀ ਸੋਹਣੀ ਗੱਲ ਕਹੀ ਪੁੱਤ, ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ। ਨਾਲੇ ਪੁੱਤ ਮਸਾਂ ਤਾਂ ਦੇਖ ਲਾਡੀ ਆਇਆਗਾ, ਦੋ ਚਾਰ ਦਿਨ ਰਹੋਗੇ ਤੁਸੀਂ ਏਸੀ ਵਾਲੇ ਕਮਰੇ ਦੇ ਵਿੱਚ ਪਿਓ।
ਹਾਂ ਵਧੀਆ ਕੀਤਾ ਭਾਬੀ ਨੇ ਸੋਚ ਲਿਆ, ਤੂੰ ਤਾਂ ਮੰਮੀ ਸਾਰਾ ਕੁਝ ਸੋਚਣਾ ਭੁੱਲ ਗਈ ਆਪਦੀ ਧੀ ਬਾਰੇ।
ਪੁੱਤ ਮੇਰੇ ਤਾਂ ਤੈਨੂੰ ਪਤਾ ਦਿਮਾਗ ਇਹੋ ਜਿਹਾ ਹੋ ਰਿਹਾਗਾ, ਮੈਂ ਤਾਂ ਹੀ ਨਹੀਂ ਪਤਾ ਕਿੱਥੇ ਕੋਈ ਚੀਜ਼ ਰੱਖ ਕੇ ਭੁੱਲ ਜਾਨੀ ਹੈਗੀ।
ਜੇ ਮੰਮੀ ਨਹੀਂ ਸੋਚਦੀ ਨਾ ਤੇਰੇ ਬਾਰੇ, ਕੋਈ ਨਹੀਂ ਸੋਚਦਾ ਫਿਰ। ਮੰਮੀ ਤਾਂ ਹਰ ਵਕਤ, ਲੈ ਕੁੜੇ ਮਨਿੰਦਰ ਦਾ ਫੋਨ ਨਹੀਂ ਆਇਆ, ਨੀ ਕੁੜੇ ਖੋਜ ਹੀ ਪਈ ਜਾਂਦੀ ਹੈ। ਇੱਕ ਦਿਨ ਤਾਂ ਗਵਾਂਢਣ ਨਾਲ ਗੱਲਾਂ ਕਰੀ ਜਾਵੇ, ਕਹਿੰਦੀ ਜਦੋਂ ਸਾਡੀ ਮਨਿੰਦਰ ਦਾ ਵਿਆਹ ਨਹੀਂ ਸੀ ਹੋਇਆ ਨਾ, ਕਹਿੰਦੀ ਘਰ ਸਿਰ ਤੇ ਚੱਕੀ ਰੱਖਦੀ ਸੀ, ਕਹਿੰਦੀ ਹੁਣ ਨਾ ਤਾਂ ਬਹੂ ਬੋਲਦੀ ਹੈ, ਸਾਡਾ ਘਰ ਚੁੱਪ ਚਾਂਦਾ ਕਹਿੰਦੀ।
ਹਮ।
ਹੋਰ ਰੌਣਕ ਹੀ ਨਹੀਂ ਹੈਗੀ ਪੁੱਤ ਤੇਰੇ ਬਿਨਾ ਹੁਣ।
ਚੱਲ ਕੋਈ ਨਾ, ਚਾਰ ਦਿਨ ਮੈਂ ਇੱਥੇ ਹੀ ਆ, ਪੂਰਾ ਰੌਲਾ ਪਾ ਕੇ ਰੱਖੂੰਗੀ।
ਚੱਲ।
ਤੇਰੇ ਗਲੇ ਨੂੰ ਕੀ ਹੋਇਆ ਪਿਆ? ਗਲਾ ਖਰਾਬ ਆ?
ਪਤਾ ਨਹੀਂ ਕੀ ਹੋ ਗਿਆ ਇੱਕਦਮ ਹੁਣ।
ਕੀ ਹੋ ਗਿਆ ਪੁੱਤ?
ਮੈਂ ਪਾਣੀ ਪੀਣੀ ਆ, ਨਾਲੇ ਨਾਲੇ ਬੈਗ ਉਧਰ ਲੈ ਜੰਨੀ ਆ।
ਆਹੋ ਪੁੱਤ,
ਦਵਾਈ ਦਵਾਈ ਦਵਾ ਲਿਆਉਣੇ ਜੀ, ਬਿਮਾਰ ਆ।
ਨਾ ਨਾ ਬਸ, ਨਾ ਨਾ ਠੀਕ ਹੈ, ਮੈਂ ਮੈਂ ਉਧਰ ਏਸੀ ਵਾਲੇ ਕਮਰੇ 'ਚ ਜਾਨੀ ਆ।
ਲੈ
ਆ ਤਾਂ ਤੂੰ ਬਹੁਤ ਵਧੀਆ ਗੱਲ ਕਹੀ ਆ ਪੁੱਤ। ਦੇਖ ਤੁਸੀਂ ਤਾਂ ਦੇਖ ਇੱਧਰ ਪੈ ਜਾਓਗੇ ਹੁਣ ਪੱਖੇ ਥੱਲੇ, ਹੁਣ ਮਸਾਂ ਥੋੜੇ ਦਿਨ ਹੀ ਆਇਆ, ਦੇਖੋ ਤਾਂ ਪਹਿਲਾਂ ਹੀ ਨਹੀਂ ਆਉਂਦਾ, ਇੱਕ ਅੱਡੀ ਲਾਉਂਦਾ ਇੱਕ ਲਾਉਂਦਾ ਨਹੀਂ ਹੈਗਾ, ਉਹਦੀ ਵਾਪਸ ਵਗ ਜਾਂਦਾ ਹੈਗਾ।
ਮੰਮੀ ਉਹ ਤਾਂ ਪਤਾ ਗਾ, ਨਾਲੇ ਪਤਾ ਉਹਨਾਂ ਦੀ ਰਹਿਣੀ ਸਹਿਣੀ ਆਪਣੇ ਨਾਲੋਂ ਵੱਖਰੀ ਹੈਗੀ।
ਹੋਰ
ਉਹਨਾਂ ਨੇ ਤਾਂ ਹਰ ਕਮਰੇ 'ਚ ਏਸੀ ਆ, ਉਹਨਾਂ ਨੂੰ ਤਾਂ ਸੁੱਖ ਸੁਵਿਧਾ ਸਾਰੀ ਆ ਉਹਨਾਂ ਦੇ ਘਰ 'ਚ। ਜੇ ਆਪਾਂ ਇੱਥੇ ਪੱਖੇ ਵਾਲੇ ਕਮਰੇ 'ਚ ਵਾੜਤਾ ਨਾ, ਆਪਣੀ ਕੁੜੀ ਨੂੰ ਮਿਹਣਾਗਾ।
ਉਹੀ ਗੱਲ ਤਾਂ ਹੈਗੀ ਆ ਪੁੱਤ, ਮੈਂ ਤੈਨੂੰ ਤਾਂ ਕਹਿੰਦੀ ਆ ਕਿ ਇਹ ਚਾਰ ਪੰਜ ਦਿਨ ਰਹਿਣਗੇ ਤੇ ਕਿਸੇ ਚੀਜ਼ ਦੀ ਥੁੜ ਨਾ ਪੈਣ ਦਿੰਦੀ, ਪੂਰੀ ਵਧੀਆ ਸੇਵਾ ਕਰੀ ਪੁੱਤ, ਠੀਕ ਹੈ? ਜਿਵੇਂ ਕਹਿਣਗੇ। ਦੇਖ ਲਾਡੀ ਨੂੰ ਜਿਹੜੀਆਂ ਚੀਜ਼ਾਂ ਪਸੰਦ ਨੇ, ਦੇਖੋ ਉਹ ਦਾਲ ਜੀ ਘੱਟ ਖਾ ਕੇ ਖੁਸ਼ ਹੈਗਾ, ਉਹ ਤਾਂ ਸਬਜ਼ੀ ਵੱਧ ਖਾਂਦਾ, ਤੇ ਸਬਜ਼ੀ ਬਣਾ ਦਿਆ ਕਰੀ ਦੋ ਟਾਈਮ, ਉਹ ਵੀ ਤਾਜ਼ੀ।
ਮੰਮੀ ਜੀ ਤੁਸੀਂ ਫਿਕਰ ਨਾ ਕਰੋ, ਮੈਨੂੰ ਪਤਾ ਬਾਈ ਤਾਂ ਕੁਛ ਭਾਵੇਂ ਕਵੇ ਨਾ ਕਵੇ, ਮਨਿੰਦਰ ਨੇ ਤਾਂ ਉਹਦੀ ਕਹਿ ਦੇਣਾ, ਕਿਉਂ ਭਾਬੀ ਕੀ ਗੱਲ ਸਾਡਾ ਦੁੱਖ ਹੋ ਗਿਆ, ਮੇਰੇ ਪ੍ਰਾਹੁਣੇ ਨੂੰ ਸਬਜ਼ੀ ਨਹੀਂ ਖਵਾਈ ਹੈਗੀ ਗੀ।
ਹਾਂ ਪੁੱਤ, ਆਹੀ ਗੱਲ ਤਾਂ ਕਹਿੰਦੀ ਆ ਕਿ ਲਾਡੀ ਦਾ ਤਾਂ ਦੇਖ ਪਤਾ ਗਾ, ਉਹ ਤਾਂ ਦੇਖ ਹੈਗਾ ਸ਼ਾਂਤ ਸੁਭਾਅ ਦਾ ਆ, ਤੈਨੂੰ ਪਤਾ ਹੀ ਆ, ਆ ਮਨਿੰਦਰ ਥੋੜੀ ਜਿਹੀ ਤੇਜ਼ ਆ ਆਪਣੀ।
ਉਹ ਤੇਜ਼ ਦੀ ਗੱਲ ਨਹੀਂ ਹੈਗੀ ਮੰਮੀ, ਇਹਨੂੰ ਤਾਂ ਵੈਸੀ ਹੀ ਆਦਤ ਆ ਗਈ, ਇੱਥੇ ਲਾਡਲੀ ਰਹੀ ਆ, ਹਰ ਕੰਮ 'ਚ ਨਗੋਚ ਕੱਢਣਾ ਇਹਦਾ ਕੰਮ ਆ। ਪਰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਸੰਭਾਲ ਲੂੰਗੀ, ਜਿਹੜੀ ਚੀਜ਼ ਉਹਨੂੰ ਪਸੰਦ ਹੋਊ ਮੈਂ ਉਹੀ ਬਣਾਉਂਗੀ।
ਬਸ ਠੀਕ ਆ ਪੁੱਤ, ਐਂ ਕਰੀ, ਠੀਕ ਆ, ਬਸ ਆਏ ਨਾ ਗੱਲ ਕਹੀ ਦੇ ਕਿਤੇ ਵੀ ਮੇਰਾ ਪ੍ਰਾਹੁਣਾ ਆਇਆ ਤੀ ਉਹਦੀ ਤੁਸੀਂ ਨੇ ਸੇਵਾ ਨਹੀਂ ਕਰੀ।
ਲੈ ਮੰਮੀ ਮੈਂ ਤੈਨੂੰ ਇਹ ਗੱਲ ਕਹਾਉਣ ਦੇ ਦੂੰਗੀ?
ਐਂ ਤਾਂ ਪੁੱਤ ਤੇਰੇ ਤੇ ਮਾਣ ਆ ਮੈਨੂੰ। ਹੈਂ, ਹਾਂ ਹਾਂ, ਨਾ ਕੋਈ ਨਾ, ਮੈਂ ਜਾਣੀ ਆ, ਮੈਂ ਜਾ ਕੇ ਗੱਲਾਂ ਕਰਦੀ ਆ।
ਚੱਲ ਮੈਂ ਕਰਦੀ ਆ ਕੰਮ ਰਸੋਈ 'ਚ, ਠੀਕ ਹੈ ਨਾ? ਤੂੰ ਬੈਠ ਜਾ ਉਹਨਾਂ ਕੋਲ।
ਹੁਣ ਤਾਂ ਉਹ ਦੇਖ ਕੰਮੋਂ ਦਾ ਤਾਂ ਸੁਭਾਅ ਬਹੁਤ ਚੰਗਾ, ਪਰ ਮੇਰੀ ਧੀ ਨਾ ਥੋੜੀ ਜਿਹੀ ਊਈਂ ਚਿ- ਚਿੜਚਿੜੀ ਜੀ ਹੈ ਜੀ, ਪਰ ਚੱਲ ਕੋਈ ਨਾ, ਊਂ ਪਰ ਉਹਦੇ ਢਿੱਡ 'ਚ ਪਾਪ ਨਹੀਂ ਹੈਗੀ, ਉਹ ਵੀ ਬੋਲ ਪੜਾ ਕੀ ਹੈਗੀ। ਚੱਲ ਦੇਖਾਂ ਜਾਵਾਂ, ਐ ਕਹੂਗੀ ਮਾਂ ਉੱਥੇ ਹੀ ਬੈਠ ਗਈ।
ਲੈ ਹੁਣ ਸ਼ਾਂਤੀ ਆਈ ਆ। ਏਸੀ ਬਿਨਾ ਕਿੱਥੇ ਹੁਣ ਰਿਹਾ ਜਾਂਦਾ ਅੱਜ ਕੱਲ, ਪੱਖਾ ਥੱਲੇ ਨਹੀਂ ਹਵਾ ਹੁਵਾ ਲੱਗਦੀ। ਮੈਨੂੰ ਤਾਂ ਏਸੀ ਦੀ ਵੀ ਹਵਾ ਨਹੀਂ ਲੱਗ ਰਹੀ ਚੱਜ ਨਾਲ।
ਬੈਠ ਗਈ ਏਸੀ ਥੱਲੇ?
ਹਾਂ ਮੰਮੀ ਆ ਜਾ, ਤੂੰ ਵੀ ਏਸੀ ਦੀ ਹਵਾ ਲੈ ਲਾ।
ਬਹਿ ਜਾ ਪੁੱਤ, ਬਹਿ ਜਾ,
ਬੜਾ ਤੂੰ ਬਹਿ ਜਾ ਇੱਧਰ।
ਗਰਮੀ ਬਾਹਲੀ ਹੋ ਰਹੀ ਆ ਪੁੱਤ।
ਤੇ ਹੋਰ ਮੰਮੀ ਬਾਹਲੀ ਜ਼ਿਆਦਾ ਗਰਮੀ ਹੋ ਰਹੀ ਆ।
ਹੋਰ ਹਾਂ
ਸਾਡੇ ਤਾਂ ਤੁਸੀਂ ਐਂ ਦੇਖ ਲਓ, ਹਰ ਇੱਕ ਕਮਰੇ 'ਚ ਏਸੀ ਲੱਗਿਆ ਹੋਇਆ ਹੈ। ਹੈਂ, ਸਾਡੇ ਤਾਂ ਏਸੀ ਤੋਂ ਬਿਨਾਂ ਰਹਿੰਦਾ ਨਹੀਂ ਕੋਈ ਵੀ।
ਪੁੱਤ, ਉਹ ਤਾਂ ਹੁਣ ਤੁਹਾਡਾ ਤਾਂ ਹੁਣ ਉਹ ਕੀ ਮੁਕਾਬਲਾ ਕਰ ਸਕਦੇ ਆ ਤੇਰੇ ਸਹੁਰਿਆਂ ਦਾ ਤਾਂ ਅਸੀਂ, ਹੈ? ਉਹ ਤਾਂ ਸੁੱਖ ਨਾਲ ਸਾਰਾ ਟੱਬਰ ਹੀ ਐਵੇਂ ਆ ਭਾਈ, ਦੇਖ ਗਰਮੀ ਨਹੀਂ ਚੱਲਦੀ ਉਹ।
ਮੁਕਾ ਮੁਕਨਾ ਮੁਕਾਬਲਾ ਕਰਨ ਦਾ ਕੀ ਆ, ਜ਼ਮੀਨ ਜਾਇਦਾਦ ਆਪਣੇ ਆ, ਵੀਰਾ ਵਧੀਆ ਲੱਗਿਆ ਹੋਇਆ ਹੈ, ਤੇ ਤੁ- ਤੁਹਾਡੇ ਕਿੱਦਾਂ ਕਾਹਦੀ ਕਮੀ ਆ?
ਉਹ ਤਾਂ ਚੱਲ ਕੋਈ ਨਾ ਪੁੱਤ, ਫੇਰ ਕੀ ਹੁੰਦਾ ਆ, ਥੋੜਾ ਜਿਹਾ ਬਸ ਫ- ਫਸਲ ਦਾ ਉਹ ਖੇਤ ਦੀ ਮੋਟਰ ਮੂਟਰ ਜੀ ਸੈੱਟ ਕਰਾਈ ਤੀ, ਉਧਰ ਪੈਸੇ ਜੇ ਲੱਗ ਗਏ ਤਾਂ ਹੀ ਤਾਂ ਇੱਕੋ ਹੀ ਏਸੀ ਲਵਾਇਆਗਾ। ਕੰਮੋਂ ਤਾਂ ਹਜੇ ਮੈਨੂੰ ਕਹਿੰਦੀ ਸੀਗੀ ਵੀ ਤੁਸੀਂ ਵੀ ਲਵਾ ਲਓ ਵੀ।
ਆਹੋ ਕਹਿੰਦੀ ਸੀ, ਕਹਿਣਾ ਨਹੀਂ ਸੀਗਾ, ਸਿੱਧਾ ਲਵਾ ਹੀ ਦੇਣਾ ਸੀਗਾ ਏਸੀ। ਜਦੋਂ ਆਪਦੇ ਕਮਰੇ 'ਚ ਲਵਾ ਲਿਆ ਹੈ, ਫਿਰ ਤੁਹਾਡੇ ਕਮਰੇ 'ਚ ਵੀ ਲਵਾ ਦੇਣਾ ਸੀਗਾ। ਕਿੰਨੀ ਗਰਮੀ ਹੋਈ ਪਈ, ਜੇ ਤੁਸੀਂ ਬਿਮਾਰ ਹੋ ਗਏ ਫੇਰ?
ਓਹੋ ਪੁੱਤ, ਨਹੀਂ ਬਿਮਾਰ ਹੁੰਦੇ, ਪਹਿਲੇ ਦਿਨ ਤੋਂ ਸਾਰੀ ਉਮਰ ਹੋ ਗਈ ਗਰਮੀ ਝੱਲਦਿਆਂ ਦੀ, ਸਾਡੀ ਤਾਂ ਆਦਤ ਬਣ ਰਹੀ ਆ ਹੁਣ ਹੈ।
ਮੰਮੀ,
ਸਬਕਾ ਦੀ ਇਹਦੇ ਮੂਹਰੇ ਬੈਠ ਬੈਠ ਕੇ ਆਦਤਾਂ ਵਿਗੜ ਜਾਣਗੀਆਂ।
ਟਾਈਮ ਦੇ ਨਾਲ ਬਦਲਣਾ ਪੈਂਦਾ ਹੈ। ਹੁਣ ਜਿਵੇਂ ਜਿਵੇਂ ਟਾਈਮ ਬਦਲਦਾ, ਹੁਣ ਉਵੇਂ ਉਵੇਂ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਨੇ ਹੈ, ਹੁਣ ਉਹ ਸਾਰੀਆਂ ਨੂੰ ਵਰਤਣੀਆਂ ਪੈਂਦੀਆਂ ਨੇ। ਹੁਣ ਤੁਸੀਂ ਇਕੱਲੇ ਕਿਵੇਂ ਗਰਮੀ 'ਚ ਪੈਂਦੇ ਹੋ ਫਿਰ?
ਚੱਲ ਕੋਈ ਨਾ ਪੁੱਤ, ਪੱਖਾ ਛੱਡ ਲਾਣੇ ਅਸੀਂ ਤਾਂ ਮੌਜ ਨਾਲ। ਮੈਂ ਤੇ ਤੇਰਾ ਬਾਪੂ ਸਾਨੂੰ ਤਾਂ ਤੈਨੂੰ ਪਤਾ ਥੱਕੇ ਅੱਕੇ ਹੁੰਨੇ ਆਗੇ ਹੈ, ਉਹੀ ਨੀ ਅੱਖ ਖੁੱਲਦੀ ਹੈਗੀ ਸਾਡੀ ਤਾਂ ਥੱਕਿਆ ਹੋਇਆਂ ਦੀ।
ਥੱਕੇ ਅੱਕੇ ਨਾ ਤੂੰ ਘਰ ਦਾ ਕੰਮ ਕਰਦੀ ਆ ਹਜੇ ਵੀ?
ਲੈ ਪੁੱਤ, ਹੁਣ ਘਰ ਦਾ ਮਾੜਾ ਮੋਟਾ ਤਾਂ ਹੱਥ ਵਟਾਉਣਾ ਹੀ ਪੈਂਦਾ ਹੈਗਾ।
ਮੇਰੀ ਸੱਸ ਤਾਂ ਨਾ ਮੰਜੇ ਤੇ ਚੜ ਕੇ ਬੈਠ ਜਾਂਦੀ ਆ, ਉਹਨੂੰ ਤਾਂ ਕੋਈ ਮਤਲਬ ਨਹੀਂ ਹੈਗਾ ਵੀ ਮੈਂ ਕੋਈ ਕੌਲੀ ਚੱਕ ਕੇ ਇੱਥੋਂ ਤੋਂ ਇੱਥੇ ਤੱਕ ਰੱਖਦਾ। ਸਾਰਾ ਕੰਮ ਸਾਡੇ ਤੇ ਛੱਡ ਰੱਖਿਆ। ਇੱਕ ਤੂੰ ਆ ਮੂਰੇ ਮੂਰੇ ਕਰਦੀ ਫਿਰਦੀ ਆ।
ਪੁੱਤ ਮੇਰੀ ਗੱਲ ਸੁਣ ਤੇ ਮਨਿੰਦਰ, ਤੇਰੀ ਸੱਸ ਤਾਂ ਹੈ ਰਹੀ ਆ ਬੋਝਲਾ, ਉਹ ਤੋਂ ਕੰਮ ਬਣਦਾ ਨਹੀਂ। ਮੇਰਾ ਸਰੀਰ ਹੈ ਜੇ ਸੈੱਟ ਆ ਪੁੱਤ, ਮੇਰਾ ਕੋਈ ਗੋਡਾ ਮੋਢਾ ਕੁਛ ਨਹੀਂ ਦੁਖਦਾ ਹੈਗਾ, ਸਾਰਾ ਕੰਮ ਮੈਂ ਤਾਂ ਕਰੀ ਜਾਂਦੀ ਹੈਗੀ। ਨਾਲੇ ਨਾ ਕੰਮ ਕਰਦਾ ਰਹਿਣਾ ਚਾਹੀਦਾ ਹੁੰਦਾਗਾ, ਐਵੇਂ ਜੇ ਮੰਜੇ ਤੇ ਬੈਠ ਗਈ ਉਹੋ ਜਿਹੀ ਸਰੀਰ ਬਣ ਜੂਗਾ ਭਾਈ, ਫਿਰ ਉੱਠ ਕੇ ਤੁਰਨੋਂ ਰਹਿ ਜੂੰਗੀ।
ਤੂੰ ਐਂ ਦੇਖ ਲੈ, ਮੈਂ ਇੰਨਾ ਕਰਦੀ ਆ ਉਹਨਾਂ ਦਾ। ਹੁਣ ਨਨਾਨਾ ਆਂਗਾ ਸੀਗੀਆਂ ਮੇਰੀਆਂ ਹੈ, ਮੈਂ ਉਹਨਾਂ ਦਾ ਇੰਨਾ ਕੀਤਾ, ਪਰ ਉਹ ਜਾਂਦੀਆਂ ਜਾਂਦੀਆਂ ਸਿਰ ਤੇ ਖੇਪ ਆਈ ਗਈਆਂ ਮੇਰੇ।
ਹਾਂ, ਕਿਉਂ, ਉਹ ਕੀ ਕਹਿ ਗਈਆਂ ਤੈਨੂੰ?
ਆਂਗਾ ਚਾਰ ਦਿਨ ਮੈਨੂੰ ਆਹ ਬਣਾ ਦੇ, ਸਾਨੂੰ ਆਏਂ ਕਰਦੇ, ਸਾਨੂੰ ਉਹ ਕਰਦੇ, ਜਿਵੇਂ ਮੈਨੂੰ ਕਹਿੰਦੀਆਂ ਸੀਗੀਆਂ ਮੈਂ ਉਵੇਂ ਕਰਦੀ ਸੀਗੀ ਹੈ।
ਹਾਂ ਹਾਂ,
ਲੀੜਾ ਕੱਪੜਾ ਇੰਨਾ ਵਧੀਆ ਸੀ ਲੈ ਕੇ ਦਿੱਤਾ, ਨਾਲੇ ਪੈਸੇ ਦਿੱਤੇ, ਤੇ ਮੁੜ ਕੇ ਪਤਾ ਕੀ ਕਹਿੰਦੀਆਂ, ਸਾਨੂੰ ਤਾਂ ਪਸੰਦ ਹੀ ਨਹੀਂ ਆਇਆ।
ਅੱਛਾ,
ਕਹਿੰਦੀ ਕਹਿੰਦੀ ਭਾਬੀ ਮੇਰੇ ਨਾਲ ਗਈ ਸੀ, ਨਾਲੇ ਉੱਥੇ ਨਾ ਹਰ ਇੱਕ ਚੀਜ਼ ਆਪ ਜਿਹੜੀ ਛੋਟੀ ਆ ਉਹ ਰੁੱਸ ਕੇ ਗਈ ਆ, ਨਾਲੇ ਹਰ ਇੱਕ ਚੀਜ਼ ਆਪਦੇ ਪਸੰਦ ਦੀ ਲਈ ਉਹਨੇ ਉੱਥੇ ਹੈ।
ਹਾਂ,
ਤੇ ਆ ਕੇ ਮੇਰੀ ਸੱਸ ਨੂੰ ਕਹਿੰਦੀ ਕਹਿੰਦੀ ਮੰਮੀ ਮੈਨੂੰ ਤਾਂ ਨਾ ਭਾਬੀ ਨੇ ਜਮੀ ਨਹੀਂ ਪੁੱਛਿਆ, ਜਿਹੜੀ ਚੀਜ਼ ਇਹਨੂੰ ਪਸੰਦ ਆਈ ਉਹੀ ਲੈ ਕੇ ਦਿੱਤੀ ਮੈਨੂੰ।
ਅੱਛਾ।
ਲੈ ਦੱਸ, ਉੱਤੋਂ ਸਾਡੇ ਵਾਲੀ ਬੁੜੀ ਉਹ ਮੇਰੇ ਤੇ ਭੜਕ ਗਈ, ਕਹਿੰਦੀ ਹਾਂ ਭਾਈ ਮੇਰੀਆਂ ਧੀਆਂ ਤਾਂ ਹੁਣ ਇੱਥੇ ਕੁਛ ਰਿਹਾ ਨਹੀਂ ਹੈਗਾ, ਹੁਣ ਇਹ ਆਪਦੀ ਮਰਜ਼ੀ ਨਹੀਂ ਕਰ ਸਕਦੇ। ਮੈਂ ਕਿਹਾ ਲੈ ਕਰ ਲੋ ਗੱਲ।
ਓਹੋ, ਜੇ ਪੁੱਤ ਤੈਂ ਆਪਦੀ ਮਰਜ਼ੀ ਕਰਨੀ ਹੁੰਦੀ ਭਲਾ ਹੈ, ਤੂੰ ਨਾਲ ਕਾਹਤੋਂ ਲੈ ਕੇ ਜਾਂਦੀ? ਤੂੰ ਆਪਦੀ ਪਸੰਦ ਦਾ ਆਪ ਹੀ ਲਿਆਂਦੀ ਸਭ ਕੁਝ, ਤੂੰ ਤਾਂ ਲੈ ਕੇ ਗਈ ਤੀ। ਪਰ ਕੁਛ ਨੀ ਪੁੱਤ, ਅੱਜ ਕੱਲ ਨਾ ਬਸ ਦਿਮਾਗ ਇੰਨਾ ਕੀ ਆ ਕੁੜੀਆਂ ਦਾ।
ਆ ਮੈਂ ਤਾਂ ਕਹਿੰਦੀ ਆ ਆਏ ਹੀ ਨਾ ਕਰਨ, ਮੈਂ ਤਾਂ ਐਂ ਕਹਿੰਦੀ ਆ ਸਾਡੇ ਕੋਲ ਬਸ।
ਹਾਂ ਨਾ ਪੁੱਤ, ਧੀਆਂ ਨੇ ਤਾਂ ਆਉਣਾ ਹੀ ਆਖਰ ਨੂੰ, ਮਾਪਿਆਂ ਦੇ ਘਰੀ ਆਉਂਦੀਆਂ ਹੁੰਦੀਆਂ ਨੇ ਧੀਆਂ। ਹੈ ਹੁਣ ਤੂੰ ਨਹੀਂ ਆਈ?
ਮੰਮੀ ਆਈ ਤਾਂ ਹੈਗੀ ਆ ਮੈਂ, ਹੁਣ ਮੈਂ ਉਹਨਾਂ ਨੂੰ ਤਾਂ ਨਹੀਂ ਕਰਦੀ ਜਿਵੇਂ ਉਹ ਕਰਦੀਆਂ ਆ ਕੇ ਹਾਂ ਕਰ ਕਰਾ ਕੇ ਸਿਰ 'ਚ ਖੇਹ ਪਾਉਣ ਵਾਲੀ ਗੱਲ ਕਰਦੀਆਂ। ਹਾਂ, ਉੱਤੋਂ ਸੱਸ ਮੇਰੀ ਮੇਰੇ ਨਾਲ ਲੜ ਪੈਂਦੀ ਆ।
ਚੱਲ ਕੋਈ ਨਾ, ਛੱਡ ਪਰਾਂ ਮਾਰ ਗੋਲੀ ਉਹ ਇਹੋ ਜਿਹੀ ਗੱਲ। ਚੱਲ ਕੋਈ ਨਾ, ਤੇਰੀ ਸੱਸ ਵੀ ਹੁਣ ਤਾਂ ਤੇਜ਼ ਹੀ ਲੱਗਦੀ ਆ ਮੈਨੂੰ ਹਨਾ।
ਤੇਜ਼ ਹੀ ਆ, ਪੂਰੀ ਤੇਜ਼ ਆ। ਹਜੇ ਤਾਂ ਲਾਡੀ ਚੰਗਾ ਮੇਰੀ ਗੱਲ ਸੁਣਦਾ ਹੈ, ਮਗਰ ਨਹੀਂ ਲੱਗਦਾ।
ਅੱਛਾ, ਲਾਡੀ ਦਾ ਪੁੱਤ ਭੋਲਾ ਹੈਗਾ, ਤੂੰ ਪ੍ਰਾਹੁਣੇ ਨਾਲ ਵਧੀਆ ਬਣਾ ਕੇ ਰੱਖਿਆ ਕਰ, ਇਹਦੇ ਨਾਲ ਨਾ ਕਿਤੇ ਵਿਗੜ ਜੀ।
ਹਾਂ
ਆਲੂ ਤਰੋ ਤੇਰੀ ਵੀ ਬਹੁਤ ਚੱਲਦੀ ਆ।
ਆਹੋ ਮੰਮੀ, ਤੂੰ ਕਿਸੇ ਮੂਹਰੇ ਨਾ ਕਹਿ ਦੀ। ਹਾਂ
ਚੰਗਾ ਨਹੀਂ ਕਹਿੰਦੀ, ਉਹ ਤਾਂ ਆਪਾਂ ਦੋਏ ਕਮਰੇ ਚ ਆ, ਤਾਂ ਗਏ ਤਾਂ।
ਮੈਂ ਮੈਂ ਕਹਿੰਦੀ ਸੀ ਬਾਹਰ ਬੈਠੇ ਨੇ ਉਹ ਵੀ ਗਰਮੀ ਚ ਲਾਡੀ, ਤੇ ਉਹਨਾਂ ਨੂੰ ਅੰਦਰ ਕਹਿ ਦੋ ਆ ਜਾਣਗੇ ਏਸੀ ਵਾਲੇ ਚ।
ਹਾਂ। ਉਹ ਪੁੱਤ ਤੇਰੇ ਬਾਪੂ ਨਾਲ ਗੱਲਾਂ ਕਰੀ ਜਾਂਦਾ, ਮਸਾਂ ਤਾਂ ਇਕੱਠੇ ਹੋਏ ਨੇ ਸੁੱਖ ਦੁੱਖ। ਲਾਡੀ ਕਿਹੜਾ ਰੋਜ਼ ਆਉਂਦਾ ਹੈਗਾ।
ਬਾਪੂ ਜੀ ਵੀ ਇੱਥੇ ਹੀ ਆ ਜਾਣਗੇ ਅੰਦਰ, ਇੱਥੇ ਹੀ ਬੈਠ ਜਾਣਗੇ।
ਕੋਈ ਨਾ, ਮੈਂ ਲਿਆਉਣੀ ਆ ਬੁਲਾ ਕੇ, ਆ ਜਾਣਗੇ, ਕਰ ਲਾਂਦੇ ਹਜੇ ਦੋ ਗੱਲਾਂ ਉਹਨਾਂ ਨੂੰ।
ਹਾਂ, ਉਹਨਾਂ ਨੇ ਤਾਂ ਬੋਲਣਾ ਨਹੀਂ, ਉਹਨਾਂ ਤਾਂ ਜਿੱਥੇ ਬਿਠਾਈ ਰੱਖੂ ਉੱਥੇ ਹੀ ਬੈਠੇ ਰਹਿਣਗੇ, ਗਰਮੀ 'ਚ ਹੀ ਬੈਠੇ ਰਹਿਣਗੇ, ਉਹਨਾਂ ਨੇ ਨਹੀਂ ਬੋਲਣਾ।
ਇਹੋ ਜਿਹੇ ਭੋਲੇ ਜਮਾਈ ਦਾ ਸੁੱਖ ਬਹੁਤ ਹੁੰਦਾ।
ਬੋਲ ਐ ਨਹੀਂ ਪਤਾ ਰੁੱਸ ਜੇ।
ਨਹੀਂ ਰੁੱਸਦਾ, ਨਹੀਂ ਰੁੱਸਣ ਨਹੀਂ ਦਿੰਦੇ ਅਸੀਂ ਉਹਨੂੰ।
ਹਾਂ, ਉਹਨਾਂ ਕਹੇ ਇੱਧਰ ਹੀ ਆ ਜਾਣਗੇ ਏਸੀ ਵਾਲੇ 'ਚ।
ਮੈਂ ਲਿਆਉਣੀ ਆ, ਕੋਈ ਨਾ, ਤੂੰ ਕਰ ਆਰਾਮ।
ਠੀਕ ਹੈ, ਭਾਬੀ ਨੂੰ ਕਹਿ ਦੇ ਵਧੀਆ ਠੰਡਾ ਜਿਹਾ ਮੰਗਾ ਲਿਆ ਹੁਣ ਵੀਰੇ ਤੋਂ ਤਾਂ ਸਾਨੂੰ ਲਿਆ ਦੂਗੀ।
ਮੰਗਾ ਰੱਖਿਆ ਸਾਰਾ ਕੁਝ, ਸਾਰਾ ਕੁਝ ਆਉਂਦਾ, ਤੂੰ ਬੈਠੀ ਰਹਿ ਮੌਜ ਨਾਲ। ਹਾਂ,
ਠੀਕ ਹੈ। ਲੈ ਮੈਂ ਮਾੜਾ ਤੇਜ਼ ਨਾ ਏਸੀ ਹੋਰ ਤੇਜ਼ ਕਰਦਾ।
ਕਰ ਲੈ, ਤੇਜ਼ ਕਰ ਲੈ ਇਹਨੂੰ, ਕਰ ਲੈ।
ਕਿਉਂ ਪ੍ਰਾਹੁਣਿਆ, ਫਿਰ ਜੀਰੀ ਜੂਰੀ ਲਾ ਲਈ ਕਿ ਹਜੇ ਰਹਿੰਦੀ ਹੈ?
ਹਾਂਜੀ ਹਾਂਜੀ, ਲਾ ਲਈ ਸੀਗੀ। ਫਿਰ ਤੁਹਾਨੂੰ ਪਤਾ ਸਾਡੇ ਵਾਲਾ ਵੱਡਾ ਕਿੱਥੇ ਟਿਕਦਾ ਗਾ ਹੈ।
ਹੂੰ।
ਮੈਂ ਤਾਂ ਉਹਨੂੰ ਕਿਹਾ ਸੀ ਹਜੇ ਥੋੜਾ ਠਹਿਰ ਜਾ, ਮੀਂਹ ਮੂੰਹ ਡੀਕ ਲੈਨੇ ਆ।
ਹਾਂ
ਕਹਿੰਦਾ ਨਹੀਂ ਨਹੀਂ। ਫਿਰ ਨਾਲੇ ਸਾਂਝੀ ਖੇਤੀ ਦਾ ਨਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਹੁਣ ਉਹ ਕਹਿੰਦਾ ਉਸ ਹਿਸਾਬ ਨਾਲ ਚੱਲਣਾ ਪੈਂਦਾ।
ਨਾ ਠੀਕ ਹੈ ਪੁੱਤ, ਜੇ ਸਾਂਝਾ ਕੰਮ ਕਰਦੇ ਹੋ ਤਾਂ ਫਾਇਦੇ 'ਚ ਹੈ, ਜੇ ਅੱਡੋ ਅੱਡੀ ਹੋ ਗਏ ਤਾਂ ਔਖਾ ਹੋ ਜੂ ਪੁੱਤ।
ਹੂੰ, ਸਹੀ ਗੱਲ ਹੈ ਜੀ। ਇਸ ਗੱਲ ਦੀ ਤਾਂ ਸਾਰਾ ਪਿੰਡ ਹੀ ਸ਼ਲਾਘਾ ਕਰਦਾ ਵੀ ਤੁਹਾਡੇ ਭਾਈ ਵਰਗਾ ਏਕਾ ਨਹੀਂ ਹੈਗਾ ਕਿਸੇ ਦਾ।
ਹਾਂ
ਨਹੀਂ ਅੱਜ ਕੱਲ੍ਹ ਕਿੱਥੇ ਦੋ ਭਾਈ ਇਕੱਠੇ ਆ।
ਸਿਆਣਪ ਹੈ। ਕਿੱਥੇ ਕੱਟਦੇ ਕੱਟਦੇ ਨਹੀਂ ਹੈਗੇ ਦੋ ਭਰਾ, ਇਹ ਤਾਂ ਸ਼ਾਬਾਸ਼ ਹੈ ਪੁੱਤ, ਤੁਸੀਂ ਸਿਆਣੇ ਹੋ ਜਿਹੜਾ ਤਾਂ ਇੱਥੋਂ ਤੱਕ ਥਵਾਕ ਲਈ ਆਉਂਦੇ ਹੋ, ਬਹੁਤ ਸੋਹਣੀ ਗੱਲ ਹੈ।
ਹਾਂ, ਕਿ ਕੇਰਾਂ ਕੇਰਾਂ ਇਹ ਤਾਂ ਹੋ ਗਿਆ ਜੀ ਤੜਿੰਗ ਹੈ, ਲੱਗ ਗਿਆ ਸੀ ਆਪਦੀ ਘਰ ਵਾਲੀ ਪਿੱਛੇ, ਕਹਿੰਦਾ ਕੰਧ ਕੱਢਣੀ ਹੈ।
ਹਾਂ ਹਾਂ,
ਫਿਰ ਬਾਪੂ ਨੇ ਇਹੋ ਜਿਹਾ ਮਾਰਿਆ ਦਬਕਾ, ਉਦੋਂ ਬਾਅਦ ਨਹੀਂ ਬੋਲਿਆ ਕਦੇ।
ਤੇਰੇ ਬਾਪੂ ਦਾ ਵੀ ਦਬਦਬਾ ਹੈਗਾ ਭਾਈ, ਸ਼ਾਬਾਸ਼ ਏ, ਇਸੇ ਕਰਕੇ ਹੀ ਹੈ।
ਹਾਂਜੀ ਹਾਂਜੀ, ਕਹਿੰਦਾ ਜਿੰਨਾ ਜਿੰਨਾ ਚਿਰ ਕਹਿੰਦਾ ਜਿਉਣਾ ਓਨਾ ਚਿਰ ਤਾਂ ਨਹੀਂ ਕੰਧ ਕੱਢਣ ਦਿੰਦਾ, ਬਾਅਦ 'ਚ ਭਾਵੇਂ ਕੁਛ ਮਰਜ਼ੀ ਕਰ ਲਿਓ।
ਹੂੰ ਨਾ ਠੀਕ ਹੈ ਫਿਰ, ਚੰਗੇ ਵੀ ਨਹੀਂ ਲੱਗਦੇ ਪੁੱਤ, ਨਾਲੇ ਦੋ ਭਰਾ
ਹੂੰ, ਹਾਂਜੀ ਹਾਂਜੀ।
ਲੈ ਹਜੇ ਇੱਥੇ ਹੀ ਬੈਠੇ ਹੋ ਗਰਮੀ 'ਚ, ਉਧਰ ਅੰਦਰ ਜਾ ਕੇ ਬਹਿ ਜਾ ਪੁੱਤ, ਮਨਿੰਦਰ ਬੁਲਾਈ ਜਾਂਦੇ ਨਾਲੇ ਤੈਨੂੰ।
ਇਕੱਠੇ ਰਹਿਣ ਤਾਂ ਚੰਗੀ ਗੱਲ ਹੈ। ਕਿਉਂ
ਅੱਛਾ ਅੱਛਾ।
ਹਾਂ,
ਇੱਥੇ ਬੈਠੇ ਕਿ ਅਸੀਂ ਗੱਲਾਂ ਕਰਦੇ ਸੀ, ਫੇਰ ਕੀ ਹੈ?
ਗਰਮੀ 'ਚ ਬੈਠੇ ਹੋਗੇ।
ਹਾਂ, ਕੁਛ ਨਹੀਂ ਹੁੰਦਾ ਜੀ, ਐਂ ਕੀ ਹੁੰਦਾ, ਉਹਨੂੰ ਹੀ ਜ਼ਿਆਦਾ ਲੱਗਦੀ ਹੈ ਗਰਮੀ, ਮੈਨੂੰ ਨਹੀਂ ਲੱਗਦੀ।
ਆ ਐ ਤਾਂ ਪ੍ਰਾਹੁਣਾ ਖੇਤੀਬਾੜੀ ਦਾ ਕੰਮ ਧੰਦਾ ਸਾਰਾ ਕਰਦਾ ਹੈ, ਇਹਨੂੰ ਕੋਈ ਪਰਵਾਹ ਨਹੀਂ ਗਰਮੀ ਗੁਰਮੀ ਦੀ।
ਚੱਲ ਕੋਈ ਨਾ ਪੁੱਤ, ਬਾਗ ਚੱਲ ਤੂੰ, ਇਹਨੇ ਚਾਹ ਪਾਣੀ ਲਿਆਉਣੀ ਆ ਮੈਂ। ਇਹ ਤਾਂ ਗੱਲ ਹੈਗੀ।
ਬਣ ਗਈ ਚਾਹ ਜੀ?
ਹਾਂ ਹਾਂ, ਬਣ ਗਈ ਪੁੱਤ, ਲਿਆਉਣੀ ਆ ਮੈਂ, ਚੱਲ।
ਚੱਲ
ਚੱਲ ਆ ਜਾ।
ਹਾਂ,
ਚੰਗਾ ਪੁੱਤ, ਬਹਿ ਜਾ ਫਿਰ, ਝੱਟ ਠੰਡੀ ਹਵਾ ਲੈ ਲਾ।
ਠੀਕ ਹੈ ਜੀ, ਜਰਨੈਲ ਨੂੰ ਫੋਨ ਕਰ ਦਿਓ ਫਿਰ ਆ ਜਾਊਗਾ।
ਕਰਦਾ ਕਰਦਾ ਮੈਂ ਕਰਦਾ ਜਰਨੈਲ ਨੂੰ ਫੋਨ, ਉਹਨੂੰ ਵੀ ਪੁੱਛਦਾ ਤੇ ਹੋਰ।
ਕਿਹੜਾ ਟਾਈਮ ਹੋ ਗਿਆ? ਮੈਂ ਤਾਂ ਹਜੇ ਐਂ ਕਹਿ ਕੇ ਆਈ ਆ ਮਨਿੰਦਰ ਨੂੰ ਵੀ ਘਰੇ ਪਿਆ ਗਾ ਸਮਾਨ ਸਾਰਾ।
ਅੱਛਾ ਅੱਛਾ,
ਹੋਰ
ਹੈਲੋ।
ਜਰਨੈਲ
ਹਾਂ ਬਾਪੂ ਜੀ।
ਉਹ ਕਿੱਥੇ ਆ ਤੂੰ? ਤੇਰੇ ਕੰਨੀ ਜਮੀ ਹੱਦ ਹੋ ਗਈ ਓਏ।
ਮੈਂ ਡਿਊਟੀ ਤੇ ਆ, ਤੁਹਾਨੂੰ ਪਤਾ ਤਾਂ ਹੈ, ਸੁਬਾਹ ਮੈਂ ਗਿਆ ਜੀ।
ਡਿਊਟੀ ਤੇ? ਉਹ ਹੱਦ ਹੋ ਗਈ, ਉਹ ਕੁੜੀ ਕਹੀ ਜਾਂਦੀ ਆ ਮੈਂ ਜਰਨੈਲ ਨੂੰ ਫੋਨ ਕੀਤਾ ਸੀ, ਕੁੜੀ ਨਾਲੇ ਪ੍ਰਾਹੁਣਾ ਘਰੇ ਆਏ ਬੈਠੇ ਤੇ ਤੂੰ ਡਿਊਟੀਆਂ ਤੇ ਫਿਰਦਾ ਹੈ।
ਹਾਂ, ਉਹ ਫੋਨ ਆਇਆ ਸੀ ਬਾਪੂ ਸੁਬਾਹ, ਮੈਂ ਦੱਸਣਾ ਭੁੱਲ ਗਿਆ।
ਨਾ ਦੱਸਣਾ ਤੂੰ ਤਾਂ ਭੁੱਲ ਗਿਆ ਤੇ ਅਸੀਂ ਖੜੇ ਚੱਕੀ ਜਾਂਦੇ, ਸਾਨੂੰ ਤਾਂ ਐਸੀ ਵੀ ਤੈਨੂੰ ਪਤਾ ਤੂੰ ਬਾਜ਼ਾਰ 'ਚ ਗਿਆ ਹੋਵੇਗਾ। ਆਹ ਕਰ ਤੇਰੀ ਮਾਂ ਨਾਲ ਗੱਲ।
ਨਾ ਮੇਰੀ ਗੱਲ ਸੁਣ ਭਾਈ,
ਕਰਾ।
ਹੂੰ।
ਨਾ ਪਹਿਲੇ ਤਾਂ ਤੇਰੀ ਇਹ ਗਲਤੀ ਹੈ, ਤੂੰ ਸਾਨੂੰ ਦੱਸਿਆ ਨਹੀਂ ਹੈਗਾ ਵੀ ਮਨਿੰਦਰ ਨੇ ਆਉਣਾ ਨਾਲੇ ਲਾਡੀ ਨੇ ਹੈ।
ਆਪ ਡਿਊਟੀਆਂ ਤੇ ਤੁਰਿਆ ਫਿਰਦਾ।
ਤੇ ਅਹ, ਘਰੇ ਕੁਛ ਤੋਂ ਲਿਆ ਕੇ ਧ- ਅਹ, ਧਰਿਆ ਹੈਗਾ। ਆਪਾਂ ਸੱਤ ਮਿੰਟ ਹੋ ਗਏ ਚਾਹ ਬਣਾਈ ਨੂੰ ਵੀ, ਹੁਣ ਤੱਕ ਉਹਨਾਂ ਨੂੰ ਚਾਹ ਨਹੀਂ ਫੜਾਈ ਹੈਗੀ। ਮੈਂ ਮਨਿੰਦਰ ਨੂੰ ਇਹ ਗੱਲ ਕਹੀ ਤੀ ਵੀ ਰਸੋਈ 'ਚ ਸਾਰਾ ਸਮਾਨ ਲਿਆਤਾ ਪਿਆਗਾ ਹੈ ਨਾ, ਤੂੰ ਇੱਥੇ ਡਿਊਟੀ ਤੇ ਲੱਗਿਆਗਾ।
ਉਹ ਮਾਂ, ਮੇਰੀ ਗੱਲ ਸੁਣ। ਉਹ ਮੈਂ ਤਾਂ ਤੁਹਾਨੂੰ ਦੱਸ ਕੇ ਤਾਂ ਗਿਆ ਤੜਕੇ, ਤੁਹਾਨੂੰ ਪਤਾ ਵੀ ਗਿਆਗਾ, ਤੇ ਮੈਂ ਤਾਂ ਤੁਹਾਨੂੰ ਇਹ ਕਹਿਣਾ ਗਾ ਵੀ ਮੈਨੂੰ ਤਾਂ ਇਸ ਸ਼ਾਮ ਨੂੰ ਆਉਣਗੇ, ਚੱਲ ਮੈਂ ਅੱਜ ਹਾਫ ਡੇ ਆ, ਮੈਂ ਉਦੋਂ ਦੁਪਹਿਰੇ ਲਿਆਉਂਗਾ
ਨਾ ਕਿਹਨੂੰ ਦੱਸ ਕੇ
ਲੈ
ਸਾਰਾ ਸਮਾਨ।
ਗਿਆ ਤੂੰ?
ਦੇਖ ਲੈ, ਨਾ ਦੱਸ ਕੇ ਕਿਹਨੂੰ ਕਿ ਆਪਦੇ ਮਨ ਨਾਲ ਹੀ ਬਣਾ ਲਈ ਸਾਰੀ ਗੱਲ ਹੈ।
ਆਪ ਹੀ ਮਰਨ ਬਣਾਈ ਜਾਂਦਾ।
ਜਦੋਂ ਬੰਦੇ ਨੇ ਕਹਿ ਤਾ ਤੈਨੂੰ ਵੀ ਅਸੀਂ ਆਵਾਂਗੇ, ਹੁਣ ਉਹਦਾ ਹੁਣ ਉਹ ਉਹਨਾਂ ਦੀ ਮਰਜ਼ੀ ਆ, ਉਹ ਤਾਂ ਚਾਹੇ ਤੜਕੇ ਵੀ ਆ ਜਾਣ ਚਾਹੇ ਹੱਥ ਨੇ, ਤੇਰਾ ਹੱਕ ਨਹੀਂ ਤੀ ਬਣਦਾ ਘਰੇ ਸਮਾਨ ਲਿਆ ਕੇ ਦੇਣ ਦਾ।
ਸਾਨੂੰ ਤਾਂ ਦੱਸ ਦੇ।
ਚੱਲ ਕੋਈ ਨਹੀਂ, ਆਹ ਆਹ ਪੰਜਾਹ ਰੁਪਈਆਂ ਦਾ ਪੱਤਾ ਹੈਗਾ, ਆਹ ਆਹ ਸੱਤਰ ਰੁਪਈਆਂ ਦੀ ਸ਼ੀਸ਼ੀ ਹੈ, ਆਹ ਡੂਢ ਸੌ ਦੀ ਹੈ।
ਬੇ ਮੇਰੀ ਗੱਲ ਸੁਣ ਬੇ, ਬੇ ਬ- ਦਵਾਈਆਂ ਬਾਅਦ ਚ ਵੇਚ ਲਈ, ਬਾਅਦ ਚ ਵੇਚ ਲਈ, ਪਹਿਲਾਂ ਘਰੇ ਵੇਚਤੀ ਹੋਣ ਲੱਗ ਰਹੀ ਹੈਗੀ।
ਹੂੰ।
ਕਿੰਨਾ ਟਾਈਮ ਹੋ ਗਿਆ ਪ੍ਰਾਹੁਣੇ ਨੂੰ ਅੰਦਰ ਬੈਠਣ ਨੂੰ, ਮਸਾਂ ਤਾਂ ਉਹ ਆਇਆਗਾ ਹੈ। ਤੂੰ ਸਮਾਨ ਲੈ ਕੇ ਘਰੇ ਆ।
ਉਹ ਮੇਰੇ ਨਾਲ ਕਰਾ ਗੱਲ ਦੀ।
ਕੋਈ ਨਹੀਂ, ਮੈਂ ਆਉਣਾ ਮੈਂ।
ਹਾਂ, ਆਉਂਦਾ ਨਹੀਂ, ਆ ਜਾ ਛੇਤੀ।
ਆਉਂਦਾ ਨਹੀਂ।
ਨਾ ਨਾ, ਬਸ ਕੋਈ ਨਹੀਂ, ਮੈਂ
ਹਾਂ,
ਹਾਂ।
ਆਉਣਾ, ਮੈਂ ਤੇ ਕਿਹਾ ਆਉਣਾ ਅੱਜ ਮੈਂ ਹਾਫ ਡੇ ਕਿੱਦਾਂ ਕਰਕੇ, ਮੈਂ ਕੋਈ ਨੀ ਤੜਕੇ
ਹੂੰ।
ਹਾਫੜੇ ਤੈਨੂੰ ਫਿਰ ਜ਼ਰੂਰੀ ਤੀ ਜਾਣਾ, ਜੇ ਹਾਫੜੇ ਤੀਗਾ ਬੰਦ ਕਰ ਦਿੰਦਾ ਇੱਕ ਦਿਨ ਪਰ ਨਾ ਵੇਚਦਾ।
ਨੂੰ ਕਿਹਾ ਆਉਣਾ ਮੈਂ। ਉਹ ਮੈਨੂੰ ਐਂ ਸੀਗਾ ਚੱਲ ਵੀ ਸ਼ਾਮ ਨੂੰ ਆਉਣਗੇ, ਚੱਲ ਮੈਂ ਸ- ਦਿਨੇ ਤੱਕ ਕਿਤੇ ਆਏ ਤਾਂ ਹੈ ਨਹੀਂ ਪਹਿਲਾਂ, ਮੈਂ ਆਹ ਟਾਈਮ
ਉਹ ਚੱਲ ਹਜੇ ਵੀ ਕੁਛ ਨਹੀਂ ਹੋਇਆ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਆ ਜਾ।
ਹਮ, ਆਏ ਨਹੀਂ ਹੈਗੇ, ਲੈ ਦੇਖ ਲੈ। ਚੰਗਾ ਆ ਜਾ ਹੁਣ, ਆ ਜਾ,
ਚੱਲ ਆ ਗਿਆ, ਆ ਗਿਆ, ਆ ਗਿਆ, ਮੈਂ ਸਾਰਾ ਸਮਾਨ ਲਿਆਉਂਗਾ
ਕੱਲਾ ਵੀ ਨਾ ਆ ਜੀ, ਕੁਛ ਲੈ ਕੇ ਆਈ ਨਾਲੇ।
ਲੈ ਕੇ ਆਈ ਸਾਰਾ ਸਮਾਨ ਨਾਲ। ਚੰਗਾ ਠੰਡੇ ਠੁੰਡੇ ਫੜ ਲਈ।
ਕੋਈ ਕੋਈ ਨੀ, ਮੈਂ ਦਸ ਮਿੰਟਾਂ ਦਸ ਮਿੰਟਾਂ 'ਚ ਆ ਜਾਊਂਗਾ, ਸਾਰਾ ਠੰਡਾ ਵੀ ਲਿਆਉਂ, ਜਿਹੜਾ ਸਾਰਾ ਕੁਝ ਲਿਆਉਂਗਾ।
ਚੰਗਾ ਚੰਗਾ ਆ ਜਾ, ਆ ਜਾ।
ਬਸ ਲਿਆ ਫਿਰ, ਜਲਦੀ ਆ ਜਾ।
ਹਾਂ, ਆ ਗਿਆ।
ਇਹਦਾ ਵੀ ਮੁੰਡੇ 'ਚ ਤਾਂ ਸਰੀ ਪਿਆ ਜਮੀ ਲੈ।
ਬਸ ਦਿਮਾਗ ਨਹੀਂ ਕੰਮ ਕਰਦਾ ਅਸਲ 'ਚ, ਇਹਦਾ ਦਿਮਾਗ ਬਾਹਲਾ ਖੰਡਿਆ ਹੀ ਬੈਠਾ ਇਹ।
ਹਾਂ, ਕੀ ਖੰਡਿਆਈ ਬੈਠਾ ਗਾ, ਘਰੇ ਪ੍ਰਾਹੁਣੇ ਆਏ ਬੈਠੇ ਨੇ, ਨਾਲੇ ਇਹ ਉੱਤੋਂ ਗੱਲ ਇਹਨੂੰ ਪਤਾ ਸਾਰਾ ਦੀ ਵੀ ਆਉਣਾ ਹੈ।
ਹੂੰ, ਹੂੰ। ਹਾਂ,
ਆਪਾਂ ਨੂੰ ਤਾਂ ਦੱਸਿਆ ਨਹੀਂ, ਨਹੀਂ ਤੂੰ ਹੀ ਫੜ ਲਿਆਉਂਦਾ ਪਹਿਲੇ ਸਮਾਨ ਹੈ।
ਫੇਰ ਤਾਂ ਸਾਰਾ ਕੁਛ ਹੀ ਹੋ ਜਾਂਦਾ।
ਹੁਣ ਦੇਖੋ ਉਹਨਾਂ ਦੇ ਬੈਠਿਆਂ ਤੋਂ ਲਿਆਉਂਦੇ ਸੋਹਣੇ ਲੱਗਦੇ ਆ ਹੈ।
ਚੱਲ ਚੱਲ ਕੋਈ ਨਹੀਂ, ਕਿਹੜਾ ਬਗਾਨੇ ਆ, ਹੁਣ ਪ੍ਰਾਹੁਣਾ ਸਮਝਦਾ ਹੀ ਐ।
ਨਹੀਂ ਬਗਾਨੇ ਨਹੀਂ, ਹੁਣ ਕਿੰਨਾ ਟਾਈਮ ਹੋ ਗਿਆ ਅੰਦਰ ਬੈਠਿਆਂ ਨੂੰ, ਪਾਣੀ ਤਾਂ ਕੇਰਾ ਉਹਨਾਂ ਨੂੰ ਦੇਤਾ ਨਾ, ਉਹਨਾਂ ਨੂੰ ਕੋਈ ਠੰਡਾ ਦਿੱਤਾ ਨਾ ਉਹਨਾਂ ਨੂੰ ਕੋਈ ਚਾਹ।
ਕੋਈ ਨੀ, ਚੱਲ ਇੱਕ ਵਾਰੀ ਚਾਹ ਚੂ।
ਹੁਣ ਚਾਹ ਤਾਂ ਹੁਣ ਬਣੀ ਪਈ ਆ, ਹੁਣ ਕੱਲੀ ਚਾਹ ਕਿਵੇਂ ਫੜਾਵਾਂ?
ਉਹ ਬਿਸਕੁਟ ਬਿਸਕੁਟ ਧਰ ਦੇ ਤੂੰ, ਉਦੋਂ ਫਾਰਮ ਤੂੰ।
ਬਿਸਕੁਟ ਕਿੱਥੋਂ ਧਰਦਾ ਜਦੋਂ ਹੈ ਹੀ ਨਹੀਂ।
ਅੱਛਾ, ਬਿਸਕੁਟ ਵੀ ਨਹੀਂ ਹੈਗੇ
ਹਾਂ, ਨਾ ਲਿਆ ਕੇ ਰੱਖੇ ਹੋਏ ਤੇ ਤਾਂ।
ਉੱਥੇ ਪਿਆ ਉਹ ਇੱਕ ਅੱਧਾ ਪਿਆ।
ਹਾਂ, ਤੂੰ ਘੱਟ ਤੂੰ ਵੀ ਨਹੀਂ ਹੈਗਾ, ਆਈ ਨਹੀਂ ਹੈਗਾ ਵੀ ਮੈਂ ਲਿਆ ਕੇ ਡੱਬੀਆਂ ਜੇ ਰੱਖਦਾ, ਉਹ ਕਿਹੜਾ ਖਰਾਬ ਹੁੰਦੀਆਂ ਹੁੰਦੀਆਂ ਨੇ।
ਓਏ ਅਸਲ 'ਚ ਤੇਰੇ ਵੀ ਸਾਰੇ ਆ, ਤੂੰ ਕਹਿ ਕੇ ਮੰਗਵਾ ਸਕਦੀ ਆ, ਹੁਣ ਬੰਦਿਆਂ ਨੂੰ ਕੀ ਪਤਾ ਹੁਣ।
ਆ ਮੇਰੇ ਕਹੇ ਦੀ ਕਰੇਗਾ ਸਾਰਾ ਕੁਝ, ਹੁਣ ਨਹੀਂ ਕੁਛ ਕਰਦਾ ਹੈਗਾ।
ਨਾ ਆਟਾ ਵੀ ਤੇਰੇ ਕਹੇ ਤੇ ਪਿਆ ਕੇ ਲਿਆਉਣਾ ਜਦੋਂ ਤੂੰ ਕਹਿਨੀ ਐ।
ਹਾਂ ਚੰਗਾ ਆ ਬੋਲੀ ਜਾ ਇੱਥੇ ਬੈਠਾ ਹੁਣ।
ਹਾਂ, ਬੋਲੀ ਜਾ ਬੋਲੀ ਜਾ, ਆ ਤੇਰੇ ਵਾਲੀ ਆਦਤ ਵੀ ਨਹੀਂ ਜਾਂਦੀ। ਆਟਾ ਮੁੱਕ ਜੂ ਉਦੋਂ ਕਹੂ ਆਟਾ ਮੁੱਕ ਗਿਆ, ਹੁਣ ਪਿਹਾ ਲਿਓ, ਐ ਨਹੀਂ ਵੀ ਦੋ ਦਿਨ ਪਹਿਲਾਂ ਕਹੇ। ਤੇਰੀਆਂ ਆਦਤਾਂ ਨਹੀਂ ਜਾਂਦੀਆਂ।
ਆ ਚਾਹ ਦੁਬਾਰੇ ਧਰੀ ਜਾਂਦੀ ਆ ਕੁੰਮ
ਮੰਮੀ, ਉਹ ਪੁਰਾਣੀ ਚਾਹ ਪਿਆਵਾਂਗੇ, ਉਹ ਤਾਂ ਖਰਾਬ ਹੋ ਗਈ ਸੀ, ਉਹ ਤਾਂ ਹਲੇ ਬੌੜੇ ਨਹੀਂ ਹੈਗੇ, ਠੰਡਾ ਪਿਆ ਸੀ ਕੱਲ੍ਹ ਵਾਲਾ।
ਕਰਕੇ ਆਈਆਂ ਹੁਣ ਫੋਨ ਕਰੀ ਆ ਉਹਦੀ ਸਿੱਧੀ ਪਤਲੀ। ਕਿਹੜਾ ਟਾਈਮ ਹੋ ਗਿਆ ਦੇਖੋ, ਉੱਥੇ ਜ- ਜਾ ਵੜਿਆ ਡਿਊਟੀ ਤੇ ਆਪਦੀ ਤੇ ਉੱਥੇ ਲੱਗ ਰਿਹਾ ਦਵਾਈਆਂ ਵੇਚਣ। ਆ ਇੱਕ ਸੌ ਵੀਹ ਰੁਪਈਆਂ ਦਾ ਪੱਤਾ, ਆਹ ਦਸ ਰੁਪਈਆਂ ਦਾ ਪੱਤਾ, ਵੀ ਤੂੰ ਦਵਾਈਆਂ ਤਾਂ ਤੂੰ ਰੋਜ਼ ਹੀ ਵੇਚ ਦਾਂਗਾ।
ਹੌਲੀ ਬੋਲਵਾ, ਹਮ, ਠੰਡਾ ਫੜਾ ਕੇ ਆਈ ਆ।
ਹਾਂ,
ਮਨਿੰਦਰ ਕਹਿੰਦੀ ਭਾਬੀ ਚਾਹ, ਮੈਂ ਕਿਹਾ ਕੋਈ ਨਾ ਪਹਿਲਾਂ ਠੰਡਾ ਪੀ ਲਓ। ਮੈਂ ਕਿਹਾ ਮੈਂ ਠੰਡਾ ਮੰਗਾ ਲਿਆ ਸੀ, ਕੱਲ੍ਹ ਵਾਲਾ ਪਿਆ ਸੀ, ਉਹ ਰਿਤੂ ਵਰਗੇ ਨਹੀਂ ਸੀ ਆਏ ਉਦੋਂ ਮੰਗਾਇਆ ਸੀ।
ਠੰਡਾ ਕਿੱਥੋਂ ਫੜਾਤਾ ਤੈਂ?
ਵਧੀਆ ਰਹੀ ਪੁੱਤ, ਮਾੜੀ ਮੋਟੀ ਇੱਜ਼ਤ ਰਹੇਗੀ। ਚੱਲ ਫੜਾ ਆਈ ਤੂੰ ਆ। ਹੁਣ ਤੱਕ ਨਹੀਂ ਆਇਆ, ਦੇਖ ਲੈ ਕਦੋਂ ਦੀ ਡੀਕਣ ਲੱਗ ਰਹੀ ਆ। ਫੋਨ ਤੇ ਵੀ ਇੰਨੀਆਂ ਗੱਲਾਂ ਕਹਿ ਕੇ ਹਟੀਆਂ, ਪਰ ਦਾ ਵੀ ਉਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ ਭਾਈ।
ਮੈਂ ਤਾਂ ਹੁਣ ਮੰਮੀ ਕੀ ਕਹਿ ਸਕਦੀ ਐ, ਤੁਸੀਂ ਵੀ ਚਮੜਾ ਦਿੰਦੇ ਹੋ, ਕਹਿੰਦੇ ਨੇ ਕੋਈ ਨਾ ਕੰਮ ਆ ਜਦੋਂ ਮੈਂ ਕਹਿੰਦੀ ਐ।
ਚੱਲ ਕੋਈ ਨਾ। ਕੰਮ ਕੀ ਆ, ਦੇਖ ਲੈ ਹੁਣ ਮੇਰਾ ਚਮਲਾਏ ਮੈਨੂੰ ਦੁੱਖ ਦਿੰਦਾ ਗਾ। ਹਜੇ ਤੱਕ ਨਹੀਂ ਆਇਆ।
ਮੇਰੀ ਗੱਲ ਸੁਣੋ, ਸਬਜ਼ੀ ਕਾਹਦੀ ਬਣਾਵਾਂਗੇ? ਚਾਹ ਤਾਂ ਬਣੀ ਜਾਂਦੀ ਆ, ਉਹ ਆ ਜਾਣਗੇ ਉਦੋਂ ਨੂੰ।
ਸਬਜੀ ਸਬਜੀ ਤਾਂ
ਪਨੀਰ ਮੰਗਵਾ ਲੈਂਦੀ, ਕਹਿ ਦਿੰਦੀ।
ਚੱਲ ਕੋਈ ਨਾ, ਜਦੋਂ ਆ ਗਿਆ। ਹੁਣ ਤਾਂ ਭਾਈ ਮੇਰੇ ਦਿਮਾਗੋਂ ਨਿਕਲ ਗਈ ਗੱਲ, ਜਦੋਂ ਆ ਗਿਆ ਉਦੋਂ ਕਹਿ ਦੂੰਗੀ।
ਤੂੰ ਵੀ ਮਾਂ ਅੱਧੇ ਕੰਮ ਕਰਦੀ।
ਤੈਨੂੰ ਪਤਾ ਕੁੜੇ, ਮੇਰਾ ਤਾਂ ਦਿਮਾਗ ਇਹੋ ਜਿਹਾ ਹੋ ਰਿਹਾ। ਮਾੜਾ ਮੋਟਾ ਤੂੰ ਕਹਿ ਦਿੰਦੀ ਉਹਨੂੰ, ਨਹੀਂ ਨਾਲੇ ਤੈਨੂੰ ਦੱਸਿਆ ਨਹੀਂ ਹੈਗਾ ਉਹਨੇ ਵੀ ਉਹਨਾਂ ਨੇ ਆਉਣਾ।
ਓਹੋ ਮਾਂ, ਨਾ ਤਾਂ ਮੈਨੂੰ ਦੱਸ ਕੇ ਗਏ ਆ ਤੇ ਨਾ ਮੇਰਾ ਫੋਨ ਚੱਕਿਆ। ਹੁਣ ਮੈਂ ਤਾਂ ਆਪ ਚਾਰ ਵਾਰੀ ਲਾਤਾ ਵੀ ਘਰੇ ਮਨਿੰਦਰ ਵਰਗੇ ਆਏ ਬੈਠੇ ਆ, ਘਰੇ ਕੁਛ ਨਹੀਂ ਹੈਗਾ ਗਾ। ਜੇ ਫੋਨ ਚੱਕਣਗੇ ਫੇਰ ਹੀ ਆ।
ਚੱਲ ਡੀਕਦੇ ਆ ਪੰਜ ਸੱਤ ਮਿੰਟ, ਜੇ ਤਾਂ ਆ ਗਿਆ ਤਾਂ ਠੀਕ ਹੈ, ਨਹੀਂ ਦੁਕਾਨ ਤੋਂ ਆਪੇ ਜਾ ਕੇ ਫੜ ਲਿਆਉਂਗੀ ਮੈਂ।
ਚਲ ਕੋਈ ਨਾ, ਹੁਣ ਤਾਂ ਉਹ ਵੀ ਵੀਹ ਮਿੰਟ ਠਹਿਰ ਕੇ ਪੀਣਗੇ, ਅੱਧਾ ਘੰਟਾ ਚਾਹ ਉਹ ਠੰਡਾ ਪੀ ਲਿਆ।
ਹਾਂ। ਹਾਂ ਆਹੋ ਚੱਲ ਹਾਂ, ਹੁਣ ਤਾਂ ਠੰਡਾ ਪੀ ਲਿਆ ਕਰ, ਦਸ ਪੰਦਰਾਂ ਮਿੰਟ ਠਹਿਰ ਕੇ ਦੇਖ।
ਮੇਰੀ ਗੱਲ ਸੁਣ ਲੈ ਮਾਂ ਬਣ ਕੇ, ਤੂੰ ਜਿਹੜਾ ਚੀਜ਼ ਮੰਗਾਉਣੀ ਆ ਮੰਗਾ ਲੈ, ਤੈਨੂੰ ਮਨਿੰਦਰ ਦੀ ਪਸੰਦ ਦਾ ਨਾਲੇ ਪਤਾ, ਹੁਣ ਇਹਦਾ ਮੁੜ ਕੇ ਗੁੱਸੇ ਹੋਣਾਗਾ।
ਉਹ ਤਾਂ ਹੁਣ ਵੀ ਬੋਲੂ ਮਨ ਕਰੇ ਵੀ ਹਜੇ ਚਾਹ ਨਹੀਂ ਦਿੱਤੀ ਹੈਗੀ ਆ, ਠੰਡਾ ਕੱਲੇ ਹੀ ਫੜਾਤਾ, ਨਾਲ ਕੁਛ ਧਰਦਾਂ ਦੇ ਠੰਡੇ ਦੇ ਨਾਲ ਕਿਹੜਾ ਉਹ ਖਾਂਦੇ ਨਹੀਂ ਹੁੰਦੇ ਹੈਗੇ। ਦੇਖੋ ਉਹ ਉਹ ਪੈਕਟ ਜੇ ਮੰਗਾਉਂਦੇ ਹੁੰਦੇ ਨੇ ਨੂਣ ਮਿਰਚਾਂ ਜੀ ਵਾਲੇ।
ਤੇ ਹੁਣ ਰੌਲਾ ਪਾਏ ਤੋਂ ਕੀ ਬਣਦਾ ਗਾ? ਬਾਪੂ ਨੂੰ ਭੇਜ ਦਿੰਦੀ।
ਤਾਂ ਪੁੱਛਣਾ ਕੁਛ, ਬਾਪੂ ਤੇਰਾ ਘੱਟ ਹੈ ਕਿਤੇ, ਅੰਦਰ ਬੈਠਾ ਮੌਜ ਨਾਲ ਗੱਲਾਂ ਮਾਰੀ ਜਾਂਦਾ ਹੈਗਾ, ਐ ਫਿਕਰ ਨਹੀਂ ਹੈਗਾ ਕਾਸੇ ਦਾ।
ਬਸ ਲੱਗ ਗਿਆ ਪਤਾ, ਲੱਗ ਗਿਆ ਪਤਾ, ਹੋ ਗਿਆ ਜੋਧਾ ਤੁਹਾਡਾ, ਵਗ ਜਾ।
ਦੇਖਾਂ ਭਲਾ ਇਹਨੂੰ ਕਿੱਥੇ ਆਉਂਦਾ ਨਾ। ਆ ਗਿਆ ਹੁਣ।
ਉਹ ਮਾਤਾ, ਟਾਈਮ ਤਾਂ ਲੱਗਦਾ ਹੀ ਆ ਹੁਣ।
ਕਿਹੜਾ ਟਾਈਮ ਹੋ ਗਿਆ? ਟਾਈਮ ਲੱਗਦਾਗਾ ਨਾ, ਆਹ ਟਾਈਮ ਹੁੰਦਾਗਾ ਨਾ, ਪਹਿਲਾਂ ਲਿਖ ਨਹੀਂ ਰੱਖ ਸਕਦਾ ਸੀ ਘਰੇ ਕੁਛ।
ਚੱਲ ਕੋਈ ਨਹੀਂ,
ਜਾਂ ਭੱਗ ਜਾ ਹੁਣ ਅੰਦਰ, ਜਾਂ ਕੋਈ ਗੱਲਬਾਤ ਕਰ ਲਾ, ਅਸੀਂ ਲਿਆਉਂਦੇ ਆ ਸਾਰਾ ਸਮਾਨ।
ਲਿਆਓ ਲਿਆਓ, ਚਾਹ ਪਾਣੀ ਨਾਲ ਠੰਡਾ ਸਾਰਾ ਕੁਝ ਲਿਆਂਦਾ।
ਚੰਗਾ।
ਕਿਵੇਂ ਤੂੰ ਵੀ ਆਉਂਦੇ ਨੂੰ ਬੋਲਣ ਲੱਗ ਗਈ ਹੈਗੀ।
ਲੈ ਹੁਣ ਆਉਂਦੇ ਨੂੰ ਬੋਲਾਂ ਨਾ ਹੁਣ ਹੈ, ਕਿਹੜਾ ਟਾਈਮ ਹੋ ਗਿਆ ਦੱਸ।
ਤੈਨੂੰ ਤਾਂ ਪਹਿਲਾਂ ਵੀ ਪਤਾ ਆਦਤਾਂ ਦਾ, ਜਦੋਂ ਪਤਾ ਹੈਗਾ ਵੀ ਉਹ ਕਹਿ ਕੇ ਤਾਂ ਜਾਂਦਾ ਕੋਈ ਹੋਰ ਕੰਮ ਜਾਂਦਾ ਕਿਤੇ ਉਹ ਹੋਰ ਆ।
ਚੱਲ ਚੰਗਾ, ਹੁਣ ਆ ਪਾ ਲੈ, ਲੈ ਮੈਂ ਪਾਉਂਦੀ ਆ, ਤੂੰ ਚਾਹ ਪਾ। ਹਾਂ।
ਦੁੱਧ ਪਾ ਦਾਂ ਪਹਿਲਾਂ ਤਾਂ, ਮੇਰੀ ਗੱਲ ਸੁਣ, ਆਹ ਕੱਪਾਂ 'ਚ ਹੀ ਚੱਲ ਉਹ ਭੁਜੀਆ ਜਿਹਾ ਪਾ ਦੇ ਚੱਕ ਕੇ ਡੱਬੇ 'ਚ।
ਹੋਰ ਇਹਨਾਂ ਚ ਹੀ ਪਾ ਲਾ, ਹੋਰ ਕਾਹ ਚ ਪਾਵੇਂਗੀ? ਪਾਉਂਦੀ ਆ। ਹੁਣ ਤਾਂ ਬਿਸਕੁਟ ਲਿਆਏਗਾ।